ਦਾਤ ਕੁਵਲਜੀਤ ਸਿੰਘ ਸਣੀ ਜੀਲਾ ਪ੍ਰਧਾਨ ਆਪੀਸੀ ਮੋਰਚਾ ਅੰਮ੍ਰਿਤਸਰ ਸ਼ਹਿਰੀ ਅੱਜ ਜਿਹੜਾ ਅਸੀਂ ਰੋਸ ਪ੍ਰਦਰਸ਼ਨ ਕੀਤਾ ਵਾ ਇਹ ਕਾਂਗਰਸ ਦੇ ਬਿਲਕੁਲ ਨਖਿੱਦ ਨਖਿੱਦ ਜਿੰਨੂ ਕੀ ਉਹ ਆਪਣਾ ਆਈਡਲ ਮੰਨਦੇ ਆ ਜਾਂ ਉਹ ਸੋਚਦੇ ਆ ਕਿ ਇਹ ਪ੍ਰਧਾਨ ਮੰਤਰੀ ਬਣੂਗਾ ਪਰ ਉਹਨਾਂ ਸਾਰੇ ਮੈਂ ਜਿੰਨੇ ਵੀ ਇਹਨਾਂ ਦੇ ਲੀਡਰ ਨੇ ਮੈਂ ਉਹਨਾਂ ਨੂੰ ਕਹਾਂਗਾ ਕਿ ਤੁਹਾਡੀ ਸੋਚ ਕਦੇ ਨਹੀਂ ਹੋਣੀ ਕਿਉਂਕਿ ਇਹ ਬੱਚਾ ਮੰਦਬੁੱਧੀ ਬੱਚਾ ਵਾ ਰਾਹੁਲ ਗਾਂਦੀ ਅੱਜ ਵਿਪੱਖਸ਼ ਦੇ ਜਿਹੜੇ ਜਿਹੜੇ ਬਖਲਾਏ ਹੋਏ ਆ ਇਹਨਾਂ ਦੇ ਕਾਂਗਰਸ ਦੇ ਨੇਤਾ ਰਾਹੁਲ ਗਾਂਧੀ ਜੀ ਅੱਜ ਜਿਸ ਪਕਾਰ ਉਹਨਾਂ ਨੇ ਮਾਨਮੋਦੀ ਜੀ ਦੇ ਪਰਸਨਲ ਅਟੈਕ ਕੀਤਾ ਵਾ ਉਹਨਾਂ ਦੀ ਜੱਤ ਕੀ ਉੱਤੇ ਸਵਾਲ ਉਠਾਇਆ ਵਾ ਦੇਖੋ ਅੱਜ ਇਹਲਾ ਪੁਤਲਾ ਫੁੱਕੇ ਗਿਆ ਸਾਡੇ ਦੇਸ਼ ਦੇ 7 ਸਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਟਿੱਪਣੀ ਕੀਤੀ ਹੈ ਰਾਹੁਲ ਗਾਂਧੀ ਨੇ ਦਾਸ ਕਬਲਜੀਤ ਸਿੰਘ ਸਣੀ ਜ਼ਿਲ੍ਹਾ ਪ੍ਰਧਾਨ ਆਪੀਸੀ ਮੋਰਚਾ ਅਮਰਸਰ ਸ਼ਹਿਰੀ ਅੱਜ ਜਿਹੜਾ ਅਸੀਂ ਰੋਸ ਪ੍ਰਦਰਸ਼ਨ ਕੀਤਾ ਵਾ ਇਹ ਕਾਂਗਰਸ ਦੇ ਬਿਲਕੁਲ ਨਖਿੱਧ ਨਖਿੱਧ ਜਿੰਨੂ ਕੀ ਉਹ ਆਪਣਾ ਆਈਡਲ ਮੰਨਦੇ ਆ ਜਾਂ ਉਹ ਸੋਚਦੇ ਆ ਕਿ ਇਹ ਪ੍ਰਧਾਨ ਮੰਤਰੀ ਬਣੂਗਾ ਪਰ ਉਹਨਾਂ ਸਾਰੇ ਮੈਂ ਜਿੰਨੇ ਵੀ ਇਹਨਾਂ ਦੇ ਲੀਡਰ ਨੇ ਮੈਂ ਉਹਨਾਂ ਨੂੰ ਕਹਾਂਗਾ ਕਿ ਤੁਹਾਡੀ ਸੋਚ ਕਦੇ ਨਹੀਂ ਹੋਣੀ ਕਿਉਂਕਿ ਇਹ ਬੱਚਾ ਮੰਦਬੁੱਧੀ ਬੱਚਾ ਵਾ ਰਾਹੂ ਲਗਾਂਦੀ ਇਹਨੂੰ ਇਹ ਹੀ ਨਹੀਂ ਪਤਾ ਲੱਗਦਾ ਕਿ ਮੈਂ ਕੀ ਬੋਲਣਾ ਇਨੇ ਹੁਣ ਵੀ ਜਿਹੜੀ ਆ ਟਿੱਪਣੀ ਕੀਤੀ ਆ ਨਰਿੰਦਰભાઈ ਮੋਦੀ ਜੀ ਤੇ ਕਿ ਜਿਹੜੇ ਨਰਿੰਦਰભાઈ ਮੋਦੀ ਜੀ ਆ ਉਹ OBC ਕਾਸਟ ਦੇ ਨਾਲ ਨਹੀਂ ਸੀ ਲੇਕਿਨ ਇਹਦੀ ਜਾਣਕਾਰੀ ਵਾਸਤੇ ਆਪਾਂ ਦੱਸ ਦਈਏ ਕਿ ਸੰਵਿਧਾਨਿਕ ਜਿਹੜੇ ਆ ਉਹ ਇਹਨੂੰ ਭੇਜ ਦਿੰਨੇ ਆ ਪੇਪਰ ਜਿਹਦੇ ਵਿੱਚ 1999 ਵਿੱਚ ਮੋਦੀ ਜੀ ਕਾਸਟ ਨੂੰ OBC ਦੇ ਵਿੱਚ ਸੰਵਿਧਾਨਿਕ ਤੌਰ ਤੇ ਲੈ ਲਿਆ ਗਿਆ ਸੀ ਪਰ 2001 ਦੇ ਵਿੱਚ ਮਾਨਨੀ ਪ੍ਰਧਾਨ ਮੰਤਰੀ ਨਰਿੰਦਰભાઈ ਮੋਦੀ ਜੀ ਨੇ ਜਿਹੜੀ ਇਲੈਕਸ਼ਨ ਆ ਗੁਜਰਾਤ ਤੋਂ ਲੜੀ ਸੀ ਔਰ ਇਸਨੇ ਟਿੱਪਣੀ ਕੀਤੀ ਆ ਅੱਜ ਸਾਰੇ ਹੀ OBC ਸਮਾਜ ਨੂੰ ਜਿਹੜੀ ਏ ਢਾਹ ਲੱਗੀ ਆ ਕਿਉਂਕਿ ਸਾਡੇ ਮੰਨ ਨਹੀਂ ਪ੍ਰਧਾਨ ਮੰਤਰੀ ਜੀ ਜਿਹੜੇ ਕਿ ਪਿਛਲੇ 10 ਪਿਛਲੇ 8-9 ਸਾਲਾਂ ਦੇ ਵਿੱਚ ਪੂਰੀ ਮਿਹਨਤ ਕਰਕੇ ਦੇਸ਼ ਨੂੰ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਜਾ ਰਹੇ ਨੇ ਹੁਣ ਇਹਨਾਂ ਕੋਲ ਬੋਲਣ ਦਾ ਕੋਈ ਮੁੱਦਾ ਨਹੀਂ ਰਹਿ ਗਿਆ ਔਰ ਉਹਨ ਜਿਹੜਾ ਇਹ ਆ ਕਦੀ OBC ਆ ਕਦੀ ਇਹ ਕੁਛ ਬੋਲਦਾ ਵਾ ਇਸ ਕਰਕੇ ਅੱਜ ਜਿਹੜਾ ਵਾ ਇਹਦਾ ਪੁੱਤਲੇ ਭੁਕੇ ਗਏ ਆ ਔਣ ਵਾਲੇ ਸਮੇਂ 'ਚ ਇਹ ਮੰਨ ਨਹੀਂ ਪ੍ਰਧਾਨ ਮੰਤਰੀ ਜੀ ਦੇ ਕੋਲ ਇਹ ਮਾਫੀ ਨਹੀਂ ਮੰਗਦਾ ਹੋਰ ਵੀ ਸਮਾਜ ਆਪਣਾ ਜਿਹੜਾ ਵਾ ਹੋਰ ਵੀ ਤੇਜ਼ ਰੋਸ ਔਰ ਪ੍ਰਦਰਸ਼ਨ ਕਰੇਗਾ ਜੀ ਹਾਂਜੀ ਪੁਤਲਾ ਕਿੱਥੇ ਉੱਪੇ ਕੋ ਪੁਤਲਾ ਕਿੱਥੇ ਉੱਪੇ ਇਹ ਪੁਤਲਾ ਬੀਜੇਪੀ ਆਫਿਸ ਹਾਥੀ ਗੇਟ ਦੇ ਬਾਹਰ ਜਿਹੜਾ ਜੀ ਉੱਥੇ ਫੂਕਿਆ ਗਿਆ ਜੀ ਅੱਜ ਵਿਪੱਖਸ਼ ਦੇ ਜਿਹੜੇ ਜਿਹੜੇ ਬੁਖਲਾਏ ਹੋਏ ਆ ਇਹਨਾਂ ਦੇ ਕਾਂਗਰਸ ਦੇ ਨੇਤਾ ਰਾਹੁਲ ਗਾਂਧੀ ਜੀ ਅੱਜ ਜਿਸ ਪ੍ਰਕਾਰ ਉਹਨਾਂ ਨੇ ਮਾਨਮੋਦੀ ਜੀ ਦੇ ਪਰਸਨਲ ਅਟੈਕ ਕੀਤਾ ਵਾ ਉਹਨਾਂ ਦੀ ਜਾਤੀ ਉੱਤੇ ਸਵਾਲ ਉਠਾਇਆ ਵਾ ਮੈਂ ਇਹਨਾਂ ਨੂੰ ਪਹਿਲਾ ਸਭ ਤੋਂ ਪਹਿਲਾਂ ਇਹਨਾਂ ਨੂੰ ਪੁੱਛਣਾ ਵਾ ਕਿ ਕਦੀ ਦੇਸ਼ ਨੇ ਤੁਹਾਨੂੰ ਪੁੱਛਿਆ ਵਾ ਕਿ ਤੁਸੀਂ ਭਾਰਤੀ ਹੋ ਕਿ ਟਾਲੀਅਨ ਹੋ ਪਹਿਲਾਂ ਤੁਸੀਂ ਆਪਣਾ ਪੂਰੂਖ ਦਿਵੋ ਔਰ ਜਿਹੜੀ ਤੁਸੀਂ ਜਿਹੜੀ ਗੱਲ ਤੁਹਾਨੂੰ ਅੱਜ ਇੱਥੇ ਆਈ ਆ ਦੇਸ਼ ਦੇ ਪ੍ਰਧਾਨ ਮੰਤਰੀ 10 ਸਾਲ ਤੋਂ ਨੇ ਹੋ ਤੁਹਾਨੂੰ 10 ਸਾਲ ਤੇ ਕਦੀ ਯਾਦ ਨਹੀਂ ਆਇਆ ਕਿਉਂਕਿ ਉਹਨਾਂ ਨੇ ਪ੍ਰਧਾਨ ਮੰਤਰੀ ਰਹਿੰਦੇ ਹੋਏ ਪੂਰੇ ਦੇਸ਼ ਦੇ ਵਿੱਚ ਸਾਰੇ ਸਮਾਜ ਦਾ ਨਾਲ ਲੈ ਕੇ ਚੱਲੇ ਨੇ ਸਭ ਦਾ ਖਿਆਲ ਰੱਖਿਆ ਵਾ ਚਾਹੇ ਉਹ ਐਸਸੀ ਸਮਾਜ ਹੋਵੇ ਬੀਸੀ ਸਮਾਜ ਹੋਵੇ ਜਰਨਲ ਹੋਵੇ ਸਾਰੇ ਸਮਾਜਾਂ ਨੂੰ ਨਾਲ ਲੈ ਕੇ ਚੱਲ ਰਹੇ ਸਭ ਦਾ ਵਿਕਾਸ ਕਰ ਰਹੇ ਆ ਜਿਹਦੇ ਕਰਕੇ ਭਾਰਤ ਦੇਸ਼ ਵਿੱਚ ਇੱਕ ਕਾਫੀ ਵੱਡਾ ਵਰਗ ਜਿਹ ਜਿਹਦੇ ਕਰਕੇ ਬੁਖਲਾਏ ਹੋਇਆ ਜਿਹਦੇ ਕਰਕੇ ਅੱਜ ਰਾਹੁਲ ਗਾਂਧੀ ਨੇ ਇੱਕ ਬਹੁਤ ਹੀ ਮਨਭਾਗਾ ਬਿਆਨ ਦਿੱਤਾ ਵਾ ਜਿਹਦੇ ਕਰਕੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹਿੰਦਰ ਸਿੰਘ ਤੋਂ ਦਖਸਾ ਦੇ ਵਿੱਚ ਸਾਡੇ ਬੀਸੀ ਮੁ르ਤੇ ਮਦਾਨ ਕਬਲਜੀਤ ਸਮੂ ਨੇ ਆਪਣੀ ਸਾਰੀ ਟੀਮ ਦੇ ਨਾਲ ਅੱਜ ਰਾਹੁਲ ਗਾਂਧੀ ਦਾ ਪਤਲਾ ਫੁਕਿਆ ਵਾ ਔਰ ਇਹਨਾਂ ਨੂੰ ਦੱਸਿਆ ਵਾ ਕਿ ਦੇਸ਼ ਤੁਹਾਨੂੰ ਜੇ ਤੁਹਾਡੇ ਮਸੂਬੇ ਅਚ ਕਾਮਯਾਬ ਨਹੀਂ ਹੁੰਦੇਗਾ ਅਸੀਂ ਚੇਤਾਵਨੀ ਜੀ ਆਪਣਾ ਇੱਕ ਰੋਸ਼ਦਾ ਕੀਤਾ ਕਿ ਜਿਸਨੂੰ ਤੁਸੀਂ ਹੋਸ਼ੀਰਕਦਾ ਜੋ ਆ ਗਏ ਹੋ ਤੁਹਾਨੂੰ ਆਪਣੀ ਹਾਰ ਨਜ਼ਰ ਆ ਰਹੀ ਹੈ ਇਸ ਤਰ੍ਹਾਂ ਚੱਕ ਕਰ ਚੁੱਕਿਆ ਵਾ ਕਿ ਜਿਹੜਾ ਆਉਣ ਵਾਲਾ 2024 ਦਾ ਚੋਣ ਹੈ ਉਥੇ ਜੇ ਆਏਗਾ ਸਿਰਫ ਮੋਦੀ ਹੀ ਆਏਗਾ ਉਹ ਤੇ ਰਖਦਾ ਹੀ ਥੱਲੇਗਾ ਦੇਖੋ ਅੱਜ ਜਿਹੜਾ ਪੁਤਲਾ ਬੁੱਕਿਆ ਗਿਆ ਹੈ ਸਾਡੇ ਦੇਸ਼ ਦੇ ਸੱਤਵੇਂ ਪ੍ਰਧਾਨ ਮੰਤਰੀ ਸ਼੍ਰੀ ਨਰੇਂਦਰ ਮੋਦੀ ਜਿਹੜੇ ਟਿੱਪਣੀ ਕੀਤੀ ਹੈ ਰਾਹੁਲ ਗਾਂਧੀ ਨੇ ਔਰ ਉਹ ਬੜੀ ਮੰਦਭਾਗੀ ਗੱਲ ਹੈ ਕਿ ਉਹਨਾਂ ਨੇ ਕਿਹਾ ਕਿ OBC ਸ਼੍ਰੇਣੀ 'ਚ ਮੋਦੀ ਨਹੀਂ ਆਉਂਦੇ ਪਰ ਉਹਨਾਂ ਨੂੰ ਅਸੀਂ ਦੱਸਣਾ ਚਾਹਾਂਗੇ ਅਸੀਂ ਨਾਲ ਕਾਗਜ਼ ਲੈ ਕੇ ਆਏ ਆ ਜਿਹਦੇ ਵਿੱਚ ਜਿਹੜੇ ਮੋਦੀ ਹੈ ਉਹ OBC ਸ਼੍ਰੇਣੀ ਚ ਜਾਂਦੇ ਆ ਪਰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਇਹਨੂੰ ਆਪ ਰਾਹੁਲ ਗਾਂਧੀ ਨੂੰ ਕਿ ਇਸ ਜਾਤ ਬਰਾਦਰੀ ਦੇ ਤੇ ਇਹਨਾਂ ਦੇ ਰਾਜਨੀਤੀ ਨਾ ਕਰੇ ਜਿਸ ਤਰ੍ਹਾਂ ਅੱਗੇ ਉਹ ਸਾਰੇ ਦੇਸ਼ ਤੋਂ ਬਾਹਰ ਹੋ ਰਿਹਾ ਮਨੂੰ ਜਾਪਦਾ ਜੇ ਇਤਨਾ ਹੀ ਲੱਗੇ ਰਹੇ ਤੇ ਸਾਰੇ ਦੇਸ਼ ਤੋਂ ਕਾਂਗਰਸ ਦਾ ਉਹ ਨਾਮ ਨਿਸ਼ਾਨ ਇਹ ਮੇਰੇ ਕੋਲ ਅੱਜ ਕਿਸ ਤਰ੍ਹਾਂ ਪ੍ਰੋਟੈਸਟ ਕੀਤਾ ਗਿਆ ਜੀ ਦੇਖੀ ਅੱਜ ਅਸੀਂ ਪ੍ਰੋਟੈਸਟ ਕੀਤਾ OBC ਮੋਰਚੇ ਵੱਲੋਂ ਸਾਡੇ ਜਿਹੜੇ ਅਧਿਐਖਾ ਸਨੀ ਜੀ ਵੱਲੋਂ ਇਹ ਇਹ ਕਗਲਜੀਤ ਸਿੰਘ ਸੰਨੀ ਵੱਲੋਂ ਇਹ ਪ੍ਰੈਸ ਰਿਕਿਆ ਗਿਆ ਹੈ ਕਿ ਸਾਡੇ ਕਾਰਕਿਰਤਾ ਔਰ OBC ਜਿਹੜਾ ਸਮਾਜ ਹੈ ਉਹਦੇ ਵਿੱਚ ਬਹੁਤ ਰੋਸ ਹੈ ਔਰ ਗੁੱਸਾ ਹੈ ਕਿ ਜਿਹੜਾ ਉਹ ਬਾਰ-ਬਾਰ ਉਹਨਾਂ ਤੇ ਟਿੱਪਣੀ ਕਰਦੇ ਹੈ ਰਾਹੁਲ ਗਾਂਧੀ ਮੈਂ ਸਮਝਦਾ ਸਾਰਾ ਜਿਹੜੇ OBC ਜਿਹੜੇ ਸਾਡਾ ਸਮਾਜ ਹੈ ਉਹ ਅੱਜ ਦੁਖੀ ਹੋ ਕੇ ਉਹਦੇ ਖਿਲਾਫ ਰਾਹੁਲ ਗਾਂਧੀ ਦਾ ਪਤਲਾ ਖੁੱਸੀ ਲੀਗਲ ਪਤਲਾ ਕੋਈ ਕਾਰਵਾਈ ਵੀ ਕਰਵਾਈ ਜਾ ਦੇਖੇ ਅਸੀਂ ਅੱਜ ਲੀਗਲ opinion ਵੀ ਲੈ ਰਹੇ ਹਾਂ ਅਸੀਂ ਅੱਜ ਆਪਣੇ ਇਹ ਸਾਰੇ ਜਿਹੜਾ ਪੇਪਰਸ ਆਪਾਂ ਕਰਵਾਏ ਆ ਅਸੀਂ ਸਲਾਹ ਕਰਾਂਗੇ ਆਪਣੇ ਹਾਈ ਕਮਾਂਡ ਨਾਲ ਵੀ ਤੇ ਜੋ ਕਾਨੂੰਨੀ ਕਾਰਵਾਈ ਵੀ ਇਹਨਾਂ ਤੇ ਬੰਦੀ ਹੋ ਗਈ ਹੈ ਜੀ ਜ਼ਰੂਰ ਕਰਾਓ। ਲੇਕਿਨ ਰਾਹੁਲ ਗਾਂਧੀ ਕਹਿੰਦੇ ਕਿ ਬੀਜੇਪੀ ਬਗਲਾਈ ਹੋਈ ਹੈ ਮੇਰੀ ਯਾਤਰਾ ਨੂੰ ਲੈ ਕੇ ਲਗਾਤਾਰ ਇਹ ਟਿੱਪਣੀਆਂ ਕਰ ਰਹੇ ਨੇ। ਇਹਨਾਂ ਨੂੰ ਰਾਹੁਲ ਗਾਂਧੀ ਨੂੰ ਇਹ ਕਹਿਣਾ ਚਾਹੀਦਾ ਹੈ ਕਿ ਉਹ ਆਪਣੀ ਹਾਰ ਤੋਂ ਬਗਲਾਈ ਹੋਏ ਹੈ ਯਾਰ ਬੀਜੇਪੀ ਨੇ ਬਗਲਾਈ ਹੋਈ ਹੈ ਬੀਜੇਪੀ ਦਾ ਤੇ ਗ੍ਰਾਫ ਬਹੁਤ ਉੱਤੇ ਜਾ ਰਿਹਾ ਹੈ ਔਰ ਸਭ ਦੇ ਜਿਹੜੇ 10ਵੇਂ ਪ੍ਰਧਾਨ ਮੰਤਰੀ ਹੈ ਫਿਰ ਇੱਕ ਵਾਰ ਬੜੇ 400 ਤੋਂ ਵੱਧ ਸਿੱਟਾ ਲੈ ਕੇ ਐਰਕੇ ਪ੍ਰਧਾਨ ਮੰਤਰੀ ਬਣ ਜਾ ਰਿਹਾ ਬਖਲਾਈ ਬੀਜੇਪੀ ਹੋਈ ਹੈ ਔਰ ਉਹ ਬਖਲਾਟ ਨਾਲ ਹੀ ਇਹੋ ਗੱਲਾਂ ਕਰ ਰਹੇ ਕਿ ਇਹਨੂੰ ਐਜੂਕੇਸ਼ਨ ਬੋਤਾਇਆ ਜਾ ਸਕਦਾ ਜੇਕਰ ਬਿਲਕੁਲ ਬੋਤਾਇਆ ਜਾਏਗਾ ਜੀ ओबीसी ਸਮਾਜ ਬਹੁਤ ਗੁੱਸੇ 'ਚ ਆ ਔਰ ਇਹ ਸ਼ੁਰੂਆਤ ਹੈ ਤੇ ਸਮਾਜ ਦੇ ਵੱਲੋਂ ਹੋਰ ਵੀ ਬੜੇ ਆ ਇਹ ਜਿਹੜੇ ਪ੍ਰੋਗਰਾਮ ਲੈ ਕੇ ਜਾ ਰਹੇ ਆ